Good morning, ਸਤਿ ਸ਼੍ਰੀ ਅਕਾਲ ਐਵਰੀਵਨ। ਅੱਜ ਦੀ ਫੇਸਬੁੱਕ ਤੇ ਲਾਈਵ ਤੇ ਤੁਹਾਨੂੰ ਸਾਰਿਆਂ ਨੂੰ welcome. ਪਹਿਲੇ ਅਹ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਡੀ ਜੋ ਇਲੈਕਸ਼ਨ ਦੀ ਪ੍ਰੀਪਰੇਸ਼ਨਸ, ਤਿਆਰੀ ਅਜੇ ਚੱਲ ਰਹੀ ਹੈ। ਆਲਮੋਸਟ ਨੱਬੇ ਪਰਸੈਂਟ ਅਸੀਂ ਆਲਰੇਡੀ ਮੁਕੰਮਲ ਕਰ ਚੁੱਕੇ ਹਾਂ ਤੇ ਅਸੀਂ ਪਚਾਨਵੇਂ ਪਰਸੈਂਟ ਬਾਕੀ ਜੇ ਜਿੰਨੇ ਵੀ ਰਹਿੰਦਾ ਹੈ, ਉਹ ਸਾਡੇ ਕੋਲ ਅਜੇ ਟਾਈਮ ਹੈ, ਤੀਹ ਚਾਲੀ ਦਿਨ ਰਹਿੰਦਾ ਹੈ ਤੇ ਅਸੀਂ ਉਹ ਜਿੰਨੇ ਵੀ ਤਿਆਰੀਆਂ ਹਨ, ਉਹ ਵੀ ਮੁਕੰਮਲ ਕੀਤੀ ਜਾਵੇਗੀ। ਪਹਿਲੇ ਮੈਂ ਤੁਹਾਡੇ ਜੋ ਇਲੈਕਟਰਲ ਡਿਟੇਲਸ ਬਾਰੇ ਕੁਝ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਜੋ ਵੋਟਰ ਲਿਸਟ ਹੈ, ਉਹਦੇ ਵਿੱਚ ਟੋਟਲ ਇਲੈਕਟਰਸ ਹੈ ਦੋ ਲੱਖ ਤੇਰਾਂ ਹਜ਼ਾਰ ਦੇ ਆਸ-ਪਾਸ ਤੇ ਉਹਦੇ ਵਿੱਚ ਜੋ ਟੋਟਲ ਮੇਲਸ ਹੈ ਇੱਕ ਲੱਖ ਇੱਕ ਕਰੋੜ ਬਾਰਾਂ ਲੱਖ ਤੇ ਫੀਮੇਲ ਇੱਕ ਕਰੋੜ ਇੱਕ ਲੱਖ ਹੈ ਤੇ ਪਚਾਨਵੇਂ ਪਰਸੈਂਟ ਪਚਾਨਵੇਂ ਪਲੱਸ ਵੋਟਰਸ ਸਾਡੇ ਕੋਲ ਇੱਕ ਲੱਖ ਨੱਬੇ ਹਜ਼ਾਰ ਦੇ ਆਸ-ਪਾਸ ਹੈ ਤੇ ਐਨ ਆਰ ਆਈ ਵੋਟਰਸ ਹੈ ਮੇਲ ਫੀਮੇਲ ਤੇ ਟੋਟਲ ਪੰਦਰਾਂ ਸੌ ਸਤਾਨਵੇਂ ਐਨ ਆਰ ਆਈ ਵੋਟਰਸ ਹੈ। ਔਰ ਜੋ ਪੀ ਡਬਲਯੂ ਡੀ ਵੋਟਰਸ ਹੈ, ਜੋ ਪਰਸਨ ਵਿਦ ਡਿਸੇਬਿਲਿਟੀਜ਼ ਹੈ, ਜਿਨ੍ਹਾਂ ਦੀ ਡਿਸੇਬਿਲਿਟੀ ਚਾਲੀ ਪਰਸੈਂਟ ਤੋਂ ਵੱਧ ਹੈ, ਉਹ that is approximately ਇੱਕ ਲੱਖ ਸਤਵੰਜਾ ਹਜ਼ਾਰ ਹੈ। ਔਰ ਸਾਡੀ ਜੋ ਟੋਟਲ ਪੋਲਿੰਗ ਸਟੇਸ਼ਨਸ ਹੈ, that is around twenty-four thousand four hundred forty-nine polling stations ਹੈ ਔਰ ਪੋਲਿੰਗ ਸਟੇਸ਼ਨ ਲੋਕੇਸ਼ਨ ਚੌਦਾਂ ਹਜ਼ਾਰ ਛੇ ਸੌ ਸਤਾਹਠ ਹੈ। ਔਰ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅਸੀਂ ਜੋ ਨਏ ਵੋਟਰਸ ਹੈ ਅਠਾਰਾਂ ਤੋਂ ਉੱਨੀ ਵਾਲਾ, ਉਹਨਾਂ ਦੀ ਐਨਰੋਲਮੈਂਟ ਵਾਸਤੇ ਕਾਫੀ ਕੋਸ਼ਿਸ਼ ਕੀਤਾ ਤੇ ਇਸ ਵਾਰ ਅਸੀਂ ਸਾਨੂੰ ਕਾਫੀ ਵੱਧ ਸਕਸੈਸ ਮਿਲੀ ਹੈ। That is basically ਪਿਛਲੇ ਇਲੈਕਸ਼ਨ ਨਾਲੋਂ ਆਲਮੋਸਟ ਡਬਲ ਹੋ ਚੁੱਕਾ ਹੈ and we have around five lakh ਆਸ-ਪਾਸ, ਪੰਜ ਲੱਖ ਦੇ ਆਸ-ਪਾਸ ਅਠਾਰਾਂ ਤੋਂ ਉੱਨੀ ਏਜ ਯੰਗ ਵੋਟਰਸ ਹੈ ਅਸੀਂ ਯੂਜ਼ ਕਰ ਰਹੇ ਹਾਂ। ਤੇ ਇਹ ਸੀਗਾ ਸਾਡੇ ਜੋ ਕੁਝ ਐਕਟੀਵਿਟੀਜ਼ ਹੈ। ਤੁਹਾਨੂੰ ਇਲੈਕਸ਼ਨ ਦੇ ਬਾਰੇ ਜਾਂ ਇਲੈਕਸ਼ਨ ਪ੍ਰੀਪਰੇਸ਼ਨ ਦੇ ਬਾਰੇ ਜਾਂ ਕੁਝ ਤੁਹਾਡੀ ਆਪਣੇ ਵੀ ਕੁਝ ਕੁਐਸਚਨਸ ਹੈ, ਕੁਐਰੀਜ਼ ਹੈ ਜਾਂ ਕੁਝ ਸੁਝਾਅ ਹੈ, ਤੁਸੀਂ ਇਹ ਸਾਨੂੰ ਹੁਣ ਹੁਣੇ ਹੀ ਭੇਜ ਸਕਦੇ ਹੋ ਤਾਂ ਬਾਅਦ ਵਿੱਚ ਵੀ ਤੁਸੀਂ ਇਹਦੇ ਵਿੱਚ ਡਾਲ ਸਕਦੇ ਹੋ, ਅਸੀਂ ਰਿਪਲਾਈ ਕਰਾਂਗੇ ਉਹਦੇ ਉਹਨਾਂ ਨੂੰ। ਤੇ ਕੁਝ ਤੁਹਾਨੂੰ ਪਤਾ ਹੀ ਹੈ, ਸਾਡੀ ਜੋ ਮਾਡਲ ਕੋਡ ਆਫ ਕੰਡਕਟ ਸੋਲਾਂ ਮਾਰਚ ਨੂੰ ਲੱਗੀ ਸੀ, ਉਸ ਤੋਂ ਬਾਅਦ ਸਾਡੇ ਜੋ ਸਾਰੇ ਟੀਮਸ ਹੈ, ਫਲਾਈਂਗ ਸਕੁਆਡ ਟੀਮਸ, ਉਹ ਫੀਲਡ ਤੇ ਹੈ ਤੇ ਅਸੀਂ ਸਾਡੇ ਕਾਫੀ ਏਜੰਸੀਜ਼ ਦੇ ਵਿੱਚ ਕੰਮ ਕਰ ਰਹੇ, ਇੱਕੀ ਏਜੰਸੀਜ਼ ਜੋ ਹੈ ਸੀਜ਼ਰ ਵਾਸਤੇ ਕੰਮ ਕਰ ਰਹੇ, ਉਹ ਵੱਖਰੇ ਵੱਖਰੇ ਜਗ੍ਹਾ ਤੇ ਪੂਰੇ ਨਿਗਰਾਨੀ ਰੱਖ ਰਿਹਾ ਤੇ ਅਠਤਾਲੀ ਜੋ ਸਾਡੀ ਕ੍ਰਿਟੀਕਲ ਨਾਕਾਸ ਹੈ, ਉਹਦੇ ਵਿੱਚ ਅਸੀਂ ਸੀਸੀਟੀਵੀ ਲਗਾ ਕੇ ਸਟੇਟ ਤੋਂ ਕੰਟਰੋਲ ਰੂਮ ਤੋਂ ਮੋਨੀਟਰ ਕਰ ਰਹੇ ਤੇ ਇਸ ਦੇ ਵਿੱਚ ਅਸੀਂ ਸਾਨੂੰ ਕਾਫੀ ਵੱਧ ਸਕਸੈਸ ਮਿਲੀ ਹੈ।
ਤੇ ਅਰਾਊਂਡ ਦੋ ਸੌ ਪੰਜਾਹ ਕਰੋੜ ਦੇ ਆਸ-ਪਾਸ ਆਲਰੇਡੀ ਸਾਡੀ ਸੀਜ਼ਰ ਹੈ ਉਹ ਹੋ ਚੁੱਕਾ ਹੈ ਤੇ ਅਸੀਂ ਹੋਰ ਵੀ ਪ੍ਰੋਪਰ ਕਾਫੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਜੋ ਸੀਜ਼ਰ ਹੈ ਔਰ ਉਹ ਅੱਗੇ ਵੀ ਵੱਧ ਜਾਏ। ਹੁਣ ਪੰਤਾਲੀ ਦਿਨ, ਚਾਲੀ ਦਿਨ ਰਹਿੰਦਾ ਹੈ, ਚਾਲੀ ਸੇ ਇਕਤਾਲੀ ਦਿਨ ਰਹਿੰਦਾ ਹੈ। ਤੋ ਇਸ ਕਰਕੇ ਅਸੀਂ ਪਰ ਅਸੀਂ ਪੂਰਾ ਨਿਗਰਾਨੀ ਰੱਖ ਰਹੇ। ਸਾਡੀ ਸਟੇਟ ਕੰਟਰੋਲ ਰੂਮ ਵੀ ਹੈ, ਡਿਸਟ੍ਰਿਕਟ ਕੰਟਰੋਲ ਰੂਮ ਵੀ ਹੈ, ਉਹਦੇ ਵਿੱਚ ਵੀ ਅਸੀਂ ਕਾਫੀ ਨਿਗਰਾਨੀ ਰੱਖ ਕੇ ਇਹ ਇੰਸ਼ੋਰ ਕਰ ਰਹੇ ਕਿ ਇਲੈਕਸ਼ਨ ਜੋ ਹੈ ਟੋਟਲੀ ਫ੍ਰੀ ਐਂਡ ਫੇਅਰ ਹੈ। तो कुछ क्वेरीज ਤੁਸੀਂ ਪਾਇਆ ਹੈ। ਇੱਕ तो ਮਿਸਟਰ ਸਤਿਅਮ ਨੇ ਪੁੱਛਾ ਕਿ ਲੈਂਡਲਾਈਨ ਨਾਟ ਵਰਕਿੰਗ। तो ਜਿੱਥੇ ਲੈਂਡਲਾਈਨ ਨੰਬਰ ਹੈ, ਤੁਸੀਂ ਨੰਬਰ ਦੇ ਦਿਓ, ਅਸੀਂ ਚੈੱਕ ਕਰਾਂਗੇ। ਇਨ ਕੇਸ ਨਹੀਂ ਵਰਕਿੰਗ ਹੈ, we will make it working immediately. Mister Harpreet Singh ने पूछा है कि arms deposit should not be required to be deposited for everyone, and uh, so that is basically, as you know, arms deposition is a uh, ਕੁਝ ਟਿਕਲਿਸ਼ ਇਸ਼ੂ ਹੈ। ਤੁਹਾਨੂੰ ਵੀ ਪਤਾ ਹੈ ਕਿ ਕੁਝ ਪੰਜਾਬ ਦੀ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਔਰ ਗੈਂਗਸਟਰਸ ਦੀ ਇਸ਼ੂਜ਼ ਵਗੈਰਾ ਹੈ, ਤੋ ਇਸ ਕਰਕੇ and number of arms license in Punjab is very high. ਤੋ ਇਸ ਕਰਕੇ ਅਸੀਂ we are not telling everyone to deposit. ਤੋ ਜੋ ਵੀ ਤੁਹਾਨੂੰ ਐਕਸੈਂਪਸ਼ਨ ਚਾਹੀਦਾ ਹੈ, ਉਹਦੇ ਵਾਸਤੇ ਇੱਕ ਕਮੇਟੀ ਬਣੀ ਹੋਈ ਹੈ ਡੀਸੀ ਤੇ ਐਸਐਸਪੀ ਦਾ, ਤੇ ਉਹਦੇ ਉੱਤੇ ਤੁਸੀਂ ਦੋਗੇ ਤਾਂ ਤੁਹਾਨੂੰ ਐਕਸੈਂਪਸ਼ਨ ਮਿਲ ਜਾਏਗਾ। ਇਹਦੇ ਵਿੱਚ ਕੋਈ ਕੰਪਲਸਰੀ ਵਾਲੀ ਚੀਜ਼ ਨਹੀਂ ਹੈ ਤੇ ਅਸੀਂ ਕੋਈ ਕਿਸੇ ਨੂੰ ਕੰਪਲਸਰੀਲੀ ਕਿਸੇ ਨੂੰ ਨਹੀਂ ਕਹਿ ਰਹੇ ਕਿ ਉਹ ਆਰਮਸ ਡਿਪੋਜ਼ਿਟ ਕੀਤਾ ਜਾਵੇ। ਉਹਨਾਂ ਨੂੰ ਜੋ ਵੀ ਐਕਸੈਂਪਸ਼ਨ ਚਾਹੀਦਾ ਹੈ, ਜੈਨੂਇਨ ਕੇਸਸ ਹੈ, ਉਹਨਾਂ ਨੂੰ ਐਕਸੈਂਪਸ਼ਨ ਮਿਲ ਜਾਏਗਾ। ਤੁਸੀਂ ਕੋਈ ਵੀ ਤੁਹਾਡੀ ਕੁਐਰੀਜ਼ ਹੈ, ਕੰਪਲੇਂਟਸ ਹੈ, ਸ਼ਿਕਾਇਤ ਹੈ, ਕੋਈ ਇਸ਼ੂ ਹੈ, ਤਾਂ ਡੈਫੀਨਿਟਲੀ ਸਾਡੀ ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਟਵਿੱਟਰ ਵਗੈਰਾ ਹੈ, ਐਕਸ ਹੈ, ਤੇ ਉਹਦੇ ਵਿੱਚ ਤੁਸੀਂ ਪਾ ਸਕਦੇ ਹੋ। ਅਸੀਂ ਤੁਹਾਨੂੰ ਵੱਖਰਾ ਵੀ ਇਹਦੇ ਰਿਪਲਾਈ ਔਰ ਮੈਸੇਜ ਦਿੱਤਾ ਜਾਵੇਗਾ। ਤੇ ਫਾਈਨਲੀ ਮੇਰੀ ਸਾਰਿਆਂ ਨੂੰ ਬੇਨਤੀ ਹੈ, ਅਸੀਂ ਸਾਡੇ ਵੱਲੋਂ ਕਾਫੀ ਕੋਸ਼ਿਸ਼ ਕਰ ਰਹੇ ਕਿ totally free and fair election ਰਹੇ। ਤੇ ਇਹ ਵੀ ਸਾਡੀ ਤੁਹਾਨੂੰ ਬੇਨਤੀ ਹੈ ਕਿ ਫਸਟ ਜੂਨ ਨੂੰ ਸਾਡੀ ਪੋਲਿੰਗ ਹੋਣੀ ਹੈ। ਉਸ ਦਿਨ ਨੂੰ ਡੈਫੀਨਿਟਲੀ ਆਪਣੇ ਪੋਲਿੰਗ ਸਟੇਸ਼ਨ ਤੇ ਜਾਓ, ਆਪਣੇ VOTING ਕਰੋ, ਕਿਉਂਕਿ ਇਹ ਡੈਮੋਕਰਾ ਇਹ ਡੈਮੋਕ੍ਰੇਸੀ ਦਾ ਇੱਕ ਫੈਸਟੀਵਲ ਹੈ ਤੇ ਜੋ ਫੈਸਟੀਵਲ ਦੇ ਵਿੱਚ ਤੁਸੀਂ ਡੈਫੀਨਿਟਲੀ ਪਾਰਟਿਸਿਪੇਟ ਕਰੋ। ਤੁਸੀਂ ਸਾਡੇ ਲਈ ਬਹੁਤ ਮਹੱਤਵਪੂਰਨ ਹੈ ਵੋਟਰਸ। ਤੇ ਮੇਰੀ ਰਿਕੁਐਸਟ ਹੈ, ਇਸ ਵਾਰ ਸਾਡੀ ਜੋ ਨਾਰਾ ਹੈ, ਇਸ ਵਾਰ ਸੱਤਰ ਪਾਰ ਅਚੀਵ ਕਰਨ ਦੇ ਲਈ ਤੁਹਾਡੀ ਕੋਸ਼ਿਸ਼ ਡੈਫੀਨਿਟਲੀ ਰਹੇ। Thank you, ਜੈ ਹਿੰਦ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।